ਦਿਆਲ ਸਿੰਘ, ਪਿੰਡ ਵੱਲਾ। ਮੈਂ ਠੇਲੇ ਤੇ ਆਪਣੇ ਰੇਹੜੇ ਤੇ ਮਾਲ ਲੱਦਿਆ ਸੀ ਰਤਨ ਸਿੰਘ ਚੌਂਕ ਤੋਂ। ਮੈਂ ਜਾਣਾ ਸੀ ਇਸਲਾਮਾਬਾਦ। ਕਚਹਿਰੀ ਵਾਲੇ ਚੌਂਕ ਦੇ ਵਿੱਚ ਮੈਂ ਗਿਆ, ਪੁਲਿਸ ਵਾਲਾ ਮੈਨੂੰ ਆਂਹਦਾ, "ਬਾਪੂ ਓਏ, ਓਂ ਦੀ ਚੱਲ।" ਮੈਂ ਕਿਹਾ, ਮੈਂ ਪੁੱਤ ਐਂ ਨੂੰ ਜਾਣਾ, ਮੈਂ ਪੁੱਤ ਆਖਿਆ ਉਹਨੂੰ, ਮੈਂ ਕਿਹਾ, "ਪੁੱਤ ਮੈਂ ਐਂ ਨੂੰ ਜਾਣਾ।" ਮੈਨੂੰ ਆਂਹਦਾ, "ਓਂ ਦੀ ਚੱਲ।" ਮੇਰਾ ਘੋੜਾ ਓਂ ਨੂੰ ਮੁੜ ਗਿਆ। ਉਹਨੇ ਮੈਨੂੰ ਫੜ ਕੇ ਇੱਥੋਂ ਦਾੜ੍ਹੀ ਤੋਂ ਤੇ ਮੇਰੇ ਪੰਜ ਚਾਰ ਚਪੇੜਾਂ ਮਾਰਤੀਆਂ ਉਹਨੇ, ਪੁਲਿਸ ਵਾਲੇ ਨੇ। ਮੈਂ ਕਿਹਾ, "ਪੁੱਤ, ਤੂੰ ਬਹੁਤ ਮਾੜਾ ਕੰਮ ਕੀਤਾ ਮੇਰੇ ਨਾਲ, ਤੇਰੇ ਤੇਰੇ ਜਿੱਡੇ ਮੇਰੇ ਬੱਚੇ ਆ, ਤੈਨੂੰ ਚਪੇੜ ਮਾਰਨ ਦਾ ਫਰਜ਼ ਨਹੀਂ ਸੀ।" ਉਹ ਜਿਹੜੀ ਲਾਗੇ ਪੁਲਿਸ ਵਾਲੀ ਮੈਡਮ ਆ, ਉਹ ਆਂਹਦੀ, "ਬਾਪੂ, ਮੈਨੂੰ ਤੇਰੇ ਤੇ ਬੜਾ ਤਰਸ ਆਇਆ, ਤੂੰ ਮੇਰੇ ਪਿਓ ਵਰਗਾ ਹਾਂ, ਪਰ ਇਹਨੇ ਤੈਨੂੰ ਚਪੇੜਾਂ ਕਿਉਂ ਮਾਰੀਆਂ?" ਮੈਂ ਕਿਹਾ, "ਕੋਈ ਗੱਲ ਨਹੀਂ ਮਾਰੀਆਂ।" ਮੈਂ ਉੱਥੇ ਮਹਾਰਾਜ ਨੂੰ ਯਾਦ ਕਰਕੇ ਮੈਂ ਕਿਹਾ, "ਮੈਨੂੰ ਚਪੇੜਾਂ ਮਾਰੀਆਂ, ਤੈਨੂੰ ਰੱਬ ਮਾਰੂਗਾ।" ਇਹ ਮੇਰੀ ਪੱਗ ਲੱਥੀ, ਬਾਊਆਂ ਨੇ ਵੇਖੀ, ਮੈਨੂੰ ਆਂਹਦੇ, "ਤੇਰੇ ਨਾਲ ਬਾਪੂ ਬਹੁਤ ਮਾੜਾ ਹੋਇਆ, ਜੇ ਅੱਜ ਦਾ ਅਸੀਂ ਕੰਮ ਨਾ ਕੀਤਾ।" ਆਹ ਗੱਲ ਹੋਈ ਤੇ ਆਹ।
ਤੁਹਾਡੀ ਹੁਣ ਕੀ ਮੰਗ ਹੈ?
ਮੇਰੀ ਮੰਗ ਇਹ ਆ, ਇਹ ਇੱਕ ਤੇ ਪਰਚਾ ਹੋਣਾ ਚਾਹੀਦਾ ਤੇ ਇੱਕ ਸਸਪੈਂਡ ਹੋਣਾ ਚਾਹੀਦਾ ਏ। ਹਾਂ, ਮੈਨੂੰ ਗਰੀਬ ਬੰਦੇ ਨੂੰ ਚਪੇੜਾਂ ਮਾਰੀਆਂ, ਕਿਹੜੀ ਗੱਲ ਤੋਂ ਮਾਰੀਆਂ? ਕੋਈ ਮੈਂ ਵੇਚਾਂ, ਮੈਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਖਾਣ ਡਿਆ। ਇਹਦਾ ਫਰਜ਼ ਹੀ ਮੈਂ ਚਪੇੜਾਂ, ਇੱਥੋਂ ਦਾੜ੍ਹੀ ਮੇਰੀ ਫੜ ਕੇ, ਇਹ ਫੜ ਕੇ ਚਪੇੜ ਮਾਰੀ, ਕਿੱਡੀ ਮਾੜੀ ਗੱਲ ਆ।
ਬਾਬੂ ਪਾਣੀ।